Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੰਨਾ ਦੇ ਪਿੰਡ ਲਿਬੜਾ ਵਿਖੇ ਖੇਤਾਂ ਵਿੱਚ ਜਾ ਕੇ ਕਿਸਾਨਾਂ ਨਾਲ ਸਿੱਧੀ ਗੱਲਬਾਤ ਕੀਤੀ, ਜਿੱਥੇ ਨਹਿਰੀ ਪਾਣੀ ਪ੍ਰੋਜੈਕਟ ਦਾ ਜਾਇਜ਼ਾ ਲਿਆ ਗਿਆ, ਜਿੱਥੋਂ ਤਿੰਨ ਪਿੰਡਾਂ ਦੀ ਕਰੀਬ 500 ਏਕੜ ਜ਼ਮੀਨ ਲਈ ਰਜਵਾਹੇ ਤੋਂ ਪਾਣੀ ਛੱਡਿਆ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਕਰੀਬ 1 ਘੰਟਾ ਕਿਸਾਨ ਦੀ ਮੋਟਰ ਤੇ ਸੱਥ ਲਗਾ ਕੇ ਬੈਠੇ, ਆਮ ਕਿਸਾਨ ਵਾਂਗੂ ਮੰਜੇ ਉੱਪਰ ਬੈਠ ਕੇ ਗੱਲਬਾਤ ਕੀਤੀ। ਲੋਕਾਂ ਨੇ ਆਪਣੀ ਰਾਏ ਦਿੱਤੀ ਤੇ ਨਹਿਰੀ ਪਾਣੀ ਪ੍ਰੋਜੈਕਟ ਨੂੰ ਲੈ ਕੇ ਫੀਡਬੈਕ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰਕੇ ਪੰਜਾਬ ਦਾ ਧਰਤੀ ਹੇਠਲਾ ਪਾਣੀ ਬਚਾਇਆ ਜਾ ਸਕੇ, ਕੀਟਨਾਸ਼ਕ ਦੀ ਵਰਤੋਂ ਘੱਟ ਕੀਤੀ ਜਾਵੇ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਇਹੋ ਜਿਹਾ ਮੁੱਖ ਮੰਤਰੀ ਨਾ ਕਦੇ ਹੋਇਆ ਤੇ ਨਾ ਕਦੇ ਹੋਣਾ ਹੈ। ਮੁੱਖ ਮੰਤਰੀ ਭਗਵੰਤ ਮਾਨ ਖੁਦ ਇੱਕ ਆਮ ਕਿਸਾਨ ਵਾਂਗੂ ਆਏ ਤੇ ਕਿਸਾਨਾਂ ਨਾਲ ਗੱਲਬਾਤ ਕੀਤੀ, ਲੋਕ ਵੀ ਬਹੁਤ ਖੁਸ਼ ਹੋਏ। ਦੂਜੇ ਪਾਸੇ ਕਿਸਾਨਾਂ ਨੇ ਕਿਹਾ ਕਿ ਉਹਨਾਂ ਨੇ ਕਦੇ ਨਹੀਂ ਸੋਚਿਆ ਸੀ ਕਿ ਕੋਈ ਮੁੱਖ ਮੰਤਰੀ ਆ ਕੇ ਇਸ ਤਰ੍ਹਾਂ ਖੇਤੀਬਾੜੀ ਸੰਬੰਧੀ ਫੀਡਬੈਕ ਲਵੇਗਾ, ਉਹਨਾਂ ਨਾਲ ਗੱਲਬਾਤ ਕਰੇਗਾ। ਮੌਸਮ ਵਿਭਾਗ ਮੁਤਾਬਕ 28 ਤੋਂ ਲੈ ਕੇ 30 ਜੁਲਾਈ ਦੇ ਵਿਚਕਾਰ ਮਾਨਸੂਨ ਦੇ ਦੁਬਾਰਾ ਸਰਗਰਮ ਹੋ ਜਾਵੇਗਾ। ਇਸ ਦੌਰਾਨ ਕਈ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਤੇ ਕੁਝ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ। ਮਿਲੀ ਜਾਣਕਾਰੀ ਮੁਤਾਬਕ 31 ਜੁਲਾਈ ਤੱਕ ਦੀ ਭਵਿੱਖਬਾਣੀ ਕੀਤੀ ਗਈ ਹੈ ਤੇ ਤਾਜ਼ਾ ਜਾਣਕਾਰੀ ਮੁਤਾਬਕ ਨਵਾਂ ਸ਼ਹਿਰ, ਰੂਪਨਗਰ, ਮੋਹਾਲੀ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ ਸਮੇਤ ਕੁਝ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਦਰਮਿਆਨਾ ਬਾਰਿਸ਼ ਪੈਣ ਦੀ ਸੰਭਾਵਨਾ ਹੈ। ਉੱਥੇ ਹੀ 28 ਅਤੇ 29 ਜੁਲਾਈ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਸਿੱਖ ਧਰਮ ਦੇ ਪਵਿੱਤਰ ਚਿੰਨ੍ਹਾਂ ਪ੍ਰਤੀ ਨਿਰਾਦਰ ਅਤੇ ਵਿਤਕਰੇ ਦੀਆਂ ਵਧਦੀਆਂ ਘਟਨਾਵਾਂ ਤੇ ਗੰਭੀਰ ਚਿੰਤਾ ਪ੍ਰਗਟ ਕੀਤੀ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੇਸ਼ ਵਿੱਚ ਵਾਪਰ ਰਹੀਆਂ ਦਰਦਨਾਕ ਘਟਨਾਵਾਂ ਨੂੰ ਰੋਕਣ ਲਈ ਸਿੱਧੇ ਤੌਰ ਤੇ ਦਖਲ ਦੇਣ ਦੀ ਅਪੀਲ ਕੀਤੀ। ਇਸ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਪ੍ਰਧਾਨ ਮੰਤਰੀ ਦਾ ਧਿਆਨ ਅੱਜ ਦੀ ਤਾਜ਼ਾ ਘਟਨਾ ਵੱਲ ਵਿਖਾਇਆ, ਜਿਸ ਵਿੱਚ ਪੰਜਾਬ ਦੇ ਤਰਨਤਾਰਨ ਸਾਹਿਬ ਜ਼ਿਲ੍ਹੇ ਦੀ ਇੱਕ ਸ਼ਰਧਾਲੂ ਅਤੇ ਅੰਮ੍ਰਿਤਧਾਰੀ ਸਿੱਖ ਲੜਕੀ ਗੁਰਪ੍ਰੀਤ ਕੌਰ ਨੂੰ ਰਾਜਸਥਾਨ ਦੀ ਜੈਪੁਰ ਦੀ ਪੂਰਨਿਮਾ ਯੂਨੀਵਰਸਿਟੀ ਵਿੱਚ ਰਾਜਸਥਾਨ ਨਿਆਂਇਕ ਸੇਵਾਵਾਂ ਲਈ ਉਮੀਦਵਾਰ ਵਜੋਂ ਪ੍ਰੀਖਿਆ ਕੇਂਦਰ ਵਿੱਚ ਦਾਖਲ ਹੋਣ ਤੋਂ ਰੋਕਿਆ ਗਿਆ ਸੀ, ਕਿਉਂਕਿ ਉਸਨੇ ਆਪਣੇ ਧਾਰਮਿਕ ਚਿੰਨ੍ਹ ਕੜਾ ਅਤੇ ਕਿਰਪਾਨ ਪਹਿਨੇ ਹੋਏ ਸਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕਿਹਾ ਕਿ ਇਹ ਸੰਵਿਧਾਨ ਦੀ ਧਾਰਾ 25 ਅਧੀਨ ਗਰੰਟੀਸ਼ੁਦਾ ਉਸ ਦੇ ਸੰਵਿਧਾਨਕ ਅਧਿਕਾਰਾਂ ਦੀ ਉਲੰਘਣਾ ਹੈ। ਇਸ ਘਟਨਾ ਨੇ ਉਸ ਨੂੰ ਆਪਣੇ ਧਰਮ ਦਾ ਪਾਲਣ ਕਰਨ ਦੇ ਮੌਲਿਕ ਅਧਿਕਾਰ ਤੋਂ ਵਾਂਝਾ ਕਰ ਦਿੱਤਾ। ਸੰਵਿਧਾਨ ਦੀ ਧਾਰਾ 25 ਵਿੱਚ ਸਿੱਖ ਧਰਮ ਦੇ ਹੋਰ ਚਿੰਨ੍ਹਾਂ ਵਿੱਚ ਕਿਰਪਾਨ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ, ਜੋ ਕਿ ਕਿਸੇ ਵੀ ਥਾਂ ਤੇ ਰੋਕਿਆ ਨਹੀਂ ਜਾਵੇਗਾ, ਬਲਕਿ ਹਵਾਈ ਉਡਾਨ ਵਿੱਚ ਵੀ ਉਸ ਨੂੰ ਵਿਸ਼ੇਸ਼ ਛੋਟ ਦਿੱਤੀ ਗਈ ਹੈ। ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰਾਂ ਨੂੰ ਟ੍ਰੈਫਿਕ ਜਾਮ ਤੋਂ ਵੱਡੀ ਰਾਹਤ ਮਿਲਣ ਵਾਲੀ ਹੈ। ਕੇਂਦਰ ਸਰਕਾਰ ਨੇ ਇੱਕ ਵੱਡੇ ਪ੍ਰੋਜੈਕਟ ਨੂੰ ਹਰੀ ਝੰਡੀ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਟ੍ਰਿਬਿਊਨ ਚੌਂਕ ਉੱਤੇ 6 ਲੇਨ ਵਾਲਾ ਫਲਾਈਓਵਰ ਬਣਨ ਜਾ ਰਿਹਾ ਹੈ। ਇਸ ਦੀ ਕੁੱਲ ਲੰਬਾਈ 1.6 ਕਿਲੋਮੀਟਰ ਹੋਵੇਗੀ। ਕੇਂਦਰ ਸਰਕਾਰ ਨੇ ਇਸ ਪ੍ਰੋਜੈਕਟ ਲਈ 240 ਕਰੋੜ ਰੁਪਏ ਦੇ ਸੋਧੇ ਹੋਏ ਬਜਟ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਫਲਾਈਓਵਰ ਨਾਲ ਨਾ ਸਿਰਫ ਚੰਡੀਗੜ੍ਹ ਦੀ ਟ੍ਰੈਫਿਕ ਪ੍ਰਣਾਲੀ ਵਿੱਚ ਸੁਧਾਰ ਹੋਵੇਗਾ, ਸਗੋਂ ਨਾਲ ਲੱਗਦੇ ਪੰਜਾਬ ਦੇ ਸ਼ਹਿਰਾਂ ਨੂੰ ਵੀ ਵੱਡੀ ਰਾਹਤ ਮਿਲੇਗੀ। ਟ੍ਰਿਬਿਊਨ ਚੌਂਕ ਚੰਡੀਗੜ੍ਹ ਦੇ ਇੱਕ ਵੱਡਾ ਚੌਰਾਹਾ ਹੈ, ਜਿੱਥੇ ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਵੱਲ ਜਾਣ ਵਾਲਾ ਟ੍ਰੈਫਿਕ ਲੰਘਦਾ ਹੈ। ਸਵੇਰੇ ਅਤੇ ਸ਼ਾਮ ਨੂੰ ਇੱਥੇ ਲੰਬੇ ਟ੍ਰੈਫਿਕ ਜਾਮ ਅਕਸਰ ਦਿਖਾਈ ਦਿੰਦੇ ਹਨ, ਜਿਸ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਦਫ਼ਤਰੀ ਸਮੇਂ ਦੌਰਾਨ ਇੱਥੇ ਜਾਮ ਹੋਣਾ ਆਮ ਗੱਲ ਹੈ ਅਤੇ ਐਂਬੂਲੈਂਸ ਤੋਂ ਲੈ ਕੇ ਜਨਤਕ ਆਵਾਜਾਈ ਸਭ ਕੁਝ ਪ੍ਰਭਾਵਿਤ ਹੁੰਦਾ ਹੈ।
ਲਾਈਟ ਵੀ ਬਹੁਤ ਵਧੀਆ ਆ ਰਹੀ ਜੀ, ਮੋਟਰਾਂ ਖੜਦੀਆਂ ਨੇ।
ਮੋਟਰਾਂ ਖੜੀਆਂ।
ਹਾਂਜੀ।
ਹੁਣ ਤਾਂ ਬੰਦ ਕਰਨ ਨੂੰ ਜਾਂਦਾ ਨਾ, ਚਲਾਉਣ ਨੂੰ ਨਹੀਂ ਜਾਂਦੇ।
ਹੁਣ ਤਾਂ ਜਨਰੇਟਰ ਲੋਕਾਂ ਨੇ ਵੇਚਤੇ, ਜਨਰੇਟਰ ਲੋਕਾਂ ਨੇ ਵੇਚਤੇ।
ਬੰਦ ਕਰਦੇ।
ਵੀ ਆਹ ਕਹਿੰਦੇ ਸੀ, ਕਹਿੰਦੇ ਤੂੜੀ ਵਾਲੇ ਖੜੇ ਨੇ।
ਤੂੜੀ ਵਾਲੇ ਖੜੇ ਨੇ ਤਾਂ।
ਇਹ ਪਹਿਲੀ ਵਾਰ ਹੋਇਆ ਜੀ ਜਿਹੜਾ ਵਿੱਚ ਲਾਈਟ ਆ ਰਹੀ ਹੈ। ਕਿੰਨੀਆਂ ਸਰਕਾਰਾਂ ਆਈਆਂ ਨੇ, ਕਦੇ ਵਿੱਚ ਲਾਈਟ
ਆਲੂਆਂ ਦੇ ਵਿੱਚ ਕੋਈ ਦਿੱਕਤ ਨਹੀਂ ਸਿਆਲ ਸਾਨੂੰ ਆਉਂਦੀ, ਸਵੇਰੇ ਜਾਣਾ ਸ਼ਾਮ।
ਨਹੀਂ, ਉਹਦੇ ਵੇਲੇ ਪੌਦ ਵੇਲੇ ਵੀ ਦਿੱਤੀ ਹੈ।
ਮੱਕੀ ਨਹੀਂ ਜੀ ਆਈ।
ਮੱਕੀ ਦਾ ਬਹੁਤ ਬੁਰਾ
ਸਵੇਰੇ ਸ਼ਾਮ ਪਨੀਰੀ ਵੇਲੇ ਵੀ, ਝੋਨੇ ਦੀ ਪਨੀਰੀ ਵੇਲੇ ਵੀ ਦਿੱਤੀ ਹੈ।
ਮੱਕੀ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਸੀ।
ਸਾਡੇ ਰਿਸ਼ਤੇਦਾਰ ਨੂੰ ਪਾਣੀ ਕੱਢ ਕੇ ਲਿਆਉਂਦਾ ਮੋਟਰਾਂ।
ਬਣਾਉਂਦੀ।
ਹੋਰ ਤਾਂ ਦੱਬ ਜਵੇ ਜਾਣਗੇ। ਨੇੜੇ ਹੀ ਪਿੰਡ ਆ, ਮੈਂ ਤੂੰ ਕੀ ਕਰਦਾ? ਕਹਿੰਦਾ ਮੈਂ ਗ੍ਰਿਪ ਕੱਢ ਕੇ ਲਾ ਰੋਜ਼ ਰਾਤ ਨੂੰ ਝੋਲੇ 'ਚ। ਮੈਂ ਕੀ ਗੱਲ? ਕਹਿੰਦਾ ਆਪਣੇ ਚੱਲ ਜੇ ਕਿਤੇ ਮੋਟਰ।
ਉਹ ਤਾਂ ਡਰਨ ਲੱਗ ਗਏ ਜੀ।
ਬਣਾਉਂਦੀ ਦਿੰਦੇ ਨਾਲ।
ਪਾਣੀ ਤਾਂ ਪਹਿਲਾਂ ਵੀ ਬਹੁਤ ਸੀ, ਪਰ ਇਹ ਹੈ ਵੀ ਪਹਿਲਾਂ ਇੱਧਰ ਉੱਧਰ ਇੱਧਰ ਉੱਧਰ ਦੇਈ ਜਾਂਦੇ।
ਨੀਤਾਂ ਨਹੀਂ ਵਧੀਆ ਸੀਗਾ ਦੀ ਗੱਲ ਤਾਂ ਨੀਤ।
ਆਪਾਂ ਨੇ ਵੰਡ ਲਿਆ ਉਹਨੂੰ, ਕੱਢ ਲਿਆ ਨਹਿਰਾਂ 'ਚ, ਸੂਇਆਂ 'ਚ, ਕੱਸੀਆਂ 'ਚ ਕੱਢ ਲਿਆ।
ਪਾਣੀ ਰੁਕੀ ਜਾਂਦਾ ਸੀ ਜੀ, ਪਿੱਛੇ ਹੀ ਖਾਲੀ।
ਨਹੀਂ, ਸੂਏ ਹੀ ਬੰਦ ਹੋ ਗਏ ਸੀਗੇ, ਸੂਏ ਬੰਦ ਹੀ ਹੋ ਗਏ।
ਆ ਸੂਏ ਇੱਥੇ
ਆ ਇੱਥੇ ਉਰੇ ਖਤਮ ਹੋ ਜਾਂਦਾ ਸੀਗਾ ਜੀ।
ਕੋ ਮਾਜਰੀ ਉੱਥੇ।
ਮਾਜਰੀ ਉੱਥੇ ਤੱਕ ਪਹੁੰਚਦਾ ਹੁਣ।
ਹੁਣ ਮਾਜਰੀ ਨੂੰ ਪਾਣੀ ਲੱਗ ਗਿਆ ਜੀ।
35 ਸਾਲ ਹੋ ਗਏ ਜੀ ਸਾਡੇ ਖੇਤ, ਅਸੀਂ ਕਦੇ ਪਾਣੀ ਨਹੀਂ ਦੇਖਿਆ, ਪਹਿਲੀ ਵਾਰ ਆਇਆ ਜੀ।
ਅੱਛਾ।
ਦੇਖ ਲਓ।
3500।
ਬਹੁਤ ਸ਼ੁਕਰੀਆ ਜੀ ਤੁਹਾਡਾ।
ਇੱਕ ਇੱਕ ਪੀੜ੍ਹੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਪੀੜ੍ਹੀ ਚ ਦੇਖਿਆ ਨਹੀਂ।
ਕਦੇ ਪਾਣੀ ਨਹੀਂ ਆਇਆ ਜੀ ਉਰੇ।
ਪਹਿਲੀ ਵਾਰ ਲੱਗਿਆ ਪਾਣੀ ਆ ਸੂਏ ਕੱਸੀਆਂ ਦਾ।
ਪਹਿਲੀ ਵਾਰ ਲੱਗਿਆ ਜੀ।
ਲਗਭਗ 55 ਸਾਲ ਬਾਅਦ ਲੱਗਣਾ ਜੀ।
ਹਾਂ, ਮੈਨੂੰ ਉਮਰ 60 ਸਾਲ ਹੋ ਗਈ।
ਹਾਂਜੀ, ਇੱਥੋਂ 10 ਕਿਲੋਮੀਟਰ 55।
ਮੇਰੀ ਉਮਰ 60 ਸਾਲ ਦੀ ਵੀ ਨਿਆਣੇ ਨੂੰ ਨਹੀਂ ਦੇਖਿਆ ਮੈਂ ਪਹਿਲਾਂ।
ਅੱਛਾ।
ਕਾਹੀ ਦੇ ਵਿੱਚ ਪਾਣੀ ਆਉਂਦਾ ਹੁੰਦਾ ਸੀਗਾ।
ਮਾੜਾ ਮੋਟਾ ਉਹ ਬਸ।
ਮਾੜਾ ਮੋਟਾ ਜਿਹਾ ਕਾਹੀਆਂ ਜਿਹੜੀਆਂ ਹੁੰਦੀਆਂ ਸੀਗੀਆਂ, ਮੈਂ ਨਿਆਣਾ ਸੀਗਾ ਜਦ, ਹੁਣ ਪਤਾ ਲੱਗਿਆ ਵੀ ਸੂਏ ਦਾ ਪਾਣੀ ਵੀ ਹੁੰਦਾ।
ਹੁਣ ਤਾਂ ਸਾਡੇ ਇੱਧਰ ਆਉ ਸਾਰੇ ਅੰਡਰਗਰਾਉਂਡ ਪੈ ਗਿਆ ਜੀ।
ਨਹੀਂ, ਹਜੇ ਆਪਾਂ 62 63% ਤੇ ਪਹੁੰਚੇ। ਜਦੋਂ ਆਪਾਂ ਸਰਕਾਰ ਬਣੀ ਸੀ ਉਦੋਂ 21 22 ਤੇ ਸੀ, ਹੁਣ 62 63 ਤੇ ਆ ਗਏ। ਜਦੋਂ ਇਹ 90 ਤੱਕ ਚਲਾ ਗਿਆ ਨਾ ਅਗਲੇ 7-8 ਮਹੀਨੇ, ਤਾਂ ਫਿਰ ਤਾਂ ਆ ਵੀ ਕੋਠੇ ਵੀ ਢਾਉਣੇ ਪੈਣਗੇ ਤੁਹਾਨੂੰ।
ਕੀ ਕਰਨਾ ਕੀ ਹੈ ਤੁਹਾਡਾ ਤਾਂ?
ਇਹਦਾ ਕੀ ਕਰਨਾ ਹੈ ਫਾਇਦਾ, ਇੱਟਾਂ ਇੱਟਾਂ ਹੀ ਵੇਚ ਦਿੰਦੇ।
ਲੈ ਲਓ ਭਾਈ ਮੋਟਰਾਂ ਵੀ।
ਇਹ ਸਾਡਾ ਆਪਣਾ ਪਾਣੀ ਹੈ, ਸਾਡਾ ਕੁਦਰਤੀ ਪਾਣੀ।
ਕੋਈ ਕਿਸੇ ਦਾ ਹੱਕ ਨਹੀਂ ਮਾਰਦੇ, ਆਪਦਾ ਪਾਣੀ।
ਹਾਂਜੀ।
ਹਰਿਆਣੇ ਨੂੰ ਜਿੰਨਾ ਜਾਂਦਾ ਉਹਨਾਂ ਨੂੰ ਭੇਜਦੇ ਆ, ਜਿੰਨਾ ਉਹਨਾਂ ਨੂੰ ਸਾਲ ਦਾ ਬਣਦਾ ਉਹਨਾਂ ਨੂੰ ਲੈ ਲਓ।
ਥੱਲੇ ਵਾਲੇ ਪਾਣੀ ਦਾ ਲੈਵਲ ਵਧੂਗਾ ਜੀ। ਬਾਕੀ ਸਰਕਾਰਾਂ ਦਾ ਰੌਲੇ ਪਾਈ ਗਏ ਨੇ, ਸੋਚਿਆ ਕਿਸੇ ਨੇ ਹੈ ਨਹੀਂ ਵੀ ਇਹਨੂੰ ਬਚਾਉਣਾ ਕਿਵੇਂ ਆ ਥੱਲੇ ਵਾਲੇ ਪਾਣੀ।
ਥੱਲੇ ਬਸ ਸਾਡੇ ਪਿੰਡਾਂ ਵੱਲ ਤਾਂ 600 ਫੁੱਟ ਤੇ ਚਲਾ ਗਿਆ।
ਬਹੁਤ
600 ਫੁੱਟ।
ਮੋਟਰਾਂ ਪੈ ਗਈਆਂ ਜੀ, ਬਹੁਤ ਨੁਕਸਾਨ ਹੋ ਰਿਹਾ। 20 ਦਾ ਮੋਟਰਾਂ ਪੈਣ ਲੱਗ ਗਈਆਂ।
40 40 ਦੀ।
ਆਮ ਬੰਦੇ ਦੇ ਵੱਸ ਤੋਂ ਬਾਹਰ ਹੋ ਗਿਆ ਸੀ, ਛੋਟਾ ਜ਼ਿਮੀਦਾਰ।
ਉਹ ਬੋਰ ਲਾਉਣਾ ਬਹੁਤ ਮੁਸ਼ਕਿਲ।
ਲਾ ਸਕਦਾ। ਉਹ ਜੇ ਕਰ ਵੀ ਲੈਂਦਾ, 4 ਸਾਲ ਬਾਅਦ ਫੇਰ ਥੱਲੇ।
ਇਹ ਥੱਲੇ ਚਲੇ ਜਾਂਦਾ।
ਕਰੂਗਾ ਕੀ ਉਹ?
ਨਾ ਹੋਰ ਪਾਈਪਾਂ ਪਾਈ ਜਾਓ, ਹੋਰ ਪਾਈ ਜਾਓ, ਫਾਇਦਾ ਕੋਈ ਨਹੀਂ।
ਫਾਇਦਾ ਕੋਈ ਨਹੀਂ ਜੀ।
ਔਰ ਹੁਣ ਉਹ ਤੱਕ ਜਿਵੇਂ ਪਤਾ ਨਹੀਂ ਕਿਹੜੀ ਪੱਤਣ ਆ ਗਈ ਸੀਗੀ ਵੀ।
ਪਾਂਡੂ ਆ ਗਿਆ ਸੀ, ਪਾਂਡੂ ਆ ਗਿਆ।
ਗਰਮ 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 ਪਾਣੀ ਆਉਣ ਲੱਗ, ਤੱਤਾ ਪਾਣੀ ਆਉਣ ਲੱਗ।
ਉਹ ਤੇ ਏਸੀ ਵੀ ਨਹੀਂ ਖੜਦੇ।
ਹਾਂ।
24 ਘੰਟੇ ਵਾਲੀ ਲਾਈਟ ਨਹੀਂ ਜੀ ਕਦੇ ਬੰਦ।
ਨਾ ਇਨਵਰਟਰ ਨੂੰ ਕੋਈ ਪੁੱਛਦਾ, ਨਾ ਜਨਰੇਟਰ ਨੂੰ ਕੋਈ ਪੁੱਛਦਾ।
ਇਨਵਰਟਰ ਨੂੰ, ਜਨਰੇਟਰ ਤਾਂ ਘਰਾਂ ਵਾਲੇ ਜਨਰੇਟਰ
ਇਹ ਖਤਮ ਕਰ।
ਸਭ ਤੋਂ ਵੱਡੀ ਗੱਲ ਹੈ ਜੀ, ਹੋਰ ਕਿਸੇ ਨੂੰ ਮਿਲੇ ਨਹੀਂ ਆਉਂਦਾ,
ਨਹੀਂ, ਉਹੀ ਚੱਲੀ ਜਾਂਦੇ ਨੇ ਜੀ।
ਨਾਲ
ਕਿਸੇ
ਉਹ ਕਹਿੰਦਾ
ਮੁਫਤ ਇੱਕ ਪਹਿਲੀ ਗੱਲ,
ਨੂੰ ਮਿਲੇ ਨਹੀਂ ਆਉਂਦਾ। ਵਿਹੜੇ ਵਾਲੀ ਅਸੀਂ ਲਾ ਕੇ ਦੇ ਕਿਸੇ ਨੂੰ ਮਿਲੇ ਨਹੀਂ ਆਉਂਦਾ।
ਉਹ ਕਹਿੰਦਾ ਇੱਕ
ਨਾ ਕੋਲਾ ਮੁੱਕਿਆ
600 ਯੂਨਿਟ ਪੂਰੀ ਨਹੀਂ ਹੁੰਦੀ।
ਹਾਂ, ਮਿਲੇ ਨਹੀਂ ਆਉਂਦਾ ਜੀ।
ਸੀਐਮ ਸਾਹਿਬ, ਨਾ ਤਾਂ ਕੋਲਾ ਮੁੱਕਿਆ ਕਦੇ, ਨਾ ਕਦੇ ਕੋਈ ਕੱਟ ਲੱਗਿਆ, ਨਾ ਕਦੇ ਉਹ ਖੜ ਗਿਆ ਜੀ, ਉਹ ਖੜ ਗਿਆ।
ਖੋਲ।
3 ਸਾਲ ਹੋ ਗਏ ਇਸ ਤਰ੍ਹਾਂ ਦੇਖੇ।
3 ਸਾਲ ਹੋ ਗਏ।